ਆ ਗੋਲਡੀ ਨੂੰ ਉਠਾਇਆ, ਹਾਲੇ ਤਾਈਂ ਸੁੱਤਾ ਹੀ ਪਿਆ।
ਉਹਨੂੰ ਉਹਦੀ ਮਾਂ ਹੀ ਉਠਾ ਸਕਦੀ ਆ, ਸਾਡੇ ਤਾਂ ਮਾਰਦਾ ਏ ਲੱਤਾਂ।
ਬੇੜਾ ਤਰਜੇ ਇਹੋ ਜਿਹੇ ਦਾ, ਪਤਾ ਨਹੀਂ 9-9 ਘੰਟੇ ਇੱਕੋ ਪਾਸੇ ਤੇ ਕਿਵੇਂ ਸੁੱਤਾ ਰਹਿੰਦਾ ਹੈ। ਇਹਦਾ ਪਾਸਾ ਵੀ ਨਹੀਂ ਸੌਂਦਾ।
ਮਾਤਾ, ਚੰਗਾ ਕੀਤਾ ਯਾਦ ਕਰਾਤਾ ਈ। ਮੈਂ ਵੀ ਸੋਚੀ ਜਾਂਦਾ ਸੀ ਕੁਝ ਭੁੱਲ ਗਿਆ। ਸਾਲਾ ਪਾਸਾ ਲੈਣਾ ਹੀ ਭੁੱਲ ਗਿਆ ਸੀ।
ਫਿੱਟੇ ਮੂੰਹ ਤੇਰਾ ਇਹੋ ਜਿਹੇ ਦਾ। ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਖੇ ਯਾਰ ਤਾਂ ਡੋਲ੍ਹ ਕੇ ਹੀ ਖਾਂਦੇ ਹੁੰਦੇ ਆ।
ਮਾਤਾ, ਇਹਨਾਂ ਤੇ ਵੈਸੇ ਕੁਕੜੀ ਆਂਡਾ ਦੇ ਕੇ ਨਹੀਂ ਕੁੜਕੁੜ ਕਰਦੀ ਜਿੰਨਾ 24 ਘੰਟੇ ਤੂੰ ਕੁੜਕੁੜ ਕਰਦੀ ਐ।
ਆ ਜੰਮਿਆ ਸੀ ਕਿ ਗੰਦਾ ਅੰਡਾ, ਜੀਹਚੋਂ ਆ ਕਲੈਣਾ ਚੂਚਾ ਨਿਕਲਿਆ।
ਜਿਸ ਦਿਨ ਇਹ ਚੂਚਾ ਕੁੱਕੜ ਬਣ ਗਿਆ ਨਾ, ਇਸ ਕੁੱਕੜ ਦੀਆਂ ਬਾਂਗਾਂ ਸਾਰਾ ਸੰਸਾਰ ਸੁਣੇਗਾ।
ਬੇ ਤੂੰ ਖੜਾ ਹੋ ਜਾ, ਤੰਦੂਰੀਆ ਨਹੀਂ ਆਇਆ, ਤੰਦੂਰ ਤਪਾ ਲੈ ਉੱਠ ਕੇ।
ਵਾਹ, ਦੁਨੀਆ ਦੀਆਂ ਮਾਵਾਂ ਆਪਣੇ ਪੁੱਤ ਨੂੰ ਰੋਟੀ ਖਾਣ ਲਈ ਉਠਾਉਂਦੀਆਂ ਨੇ। ਆ ਪਹਿਲੀ ਮਾਂ ਹੈ ਜਿਹੜੀ ਪੁੱਤ ਨੂੰ ਉਠਾਉਂਦੀ ਹੈ ਰੋਟੀ ਪਕਾਉਣ ਲਈ। ਉਹ ਤੈਨੂੰ ਪਤਾ ਮਾਤਾ, ਮੇਰੇ ਵਰਗੀ ਕੰਪੋਜੀਸ਼ਨ ਕੋਈ ਨਹੀਂ ਬਣਾਉਂਦਾ ਇੱਥੇ।
ਵੇ ਮੇਰੇ ਕਲੇਜੇ 'ਚ ਤਾਂ ਉਦਣ ਠੰਡ ਪਊਗੀ ਜਿੱਦੇ ਤੂੰ ਕਹੇਗਾ, ਮਾਤਾ ਮੇਰੇ ਵਰਗੀ ਭਿੰਡੀ ਕੋਈ ਨਹੀਂ ਬਣਾਉਂਦਾ।
ਸਰਦਾਰ ਸਾਹਿਬ, ਗੱਲ ਕਰਨੀ ਇੱਕ।
ਮੈਨੂੰ ਨਹੀਂ ਪਤਾ, ਬੀਬੀ ਨਾਲ ਕਰ ਲਾ।
ਓ ਯਾਰ, ਤੈਨੂੰ ਪਿਓ ਕਿੰਨੇ ਬਣਾਤਾ ਹੈ? ਹੈਗਾ ਤੂੰ ਹਾਲੀ ਵੀ ਨਿਆਣਾ ਹੀ ਹੈ। ਜਦੋਂ ਵੇਖੋ ਬੀਬੀ ਬੀਬੀ। ਉਹ ਬੰਦੇ ਦਾ ਕੋਈ ਆਪਣਾ ਵੀ ਸਟੈਂਡ ਹੁੰਦਾ ਕਿ ਨਹੀਂ ਮਾੜਾ ਮੋਟਾ? ਆ ਵੇਖ ਲਾ, ਮੇਰੇ ਮੋਟਰਸਾਈਕਲ ਤੇ ਗਈ।
ਸਹੀ ਗੱਲ ਆ ਸਰਦਾਰ ਜੀ, ਹੁਣ ਸਤਿ ਸ੍ਰੀ ਅਕਾਲ ਕਰਨ ਨੂੰ ਦਿਲ ਨਹੀਂ ਕਰਦਾ, ਤੁਹਾਨੂੰ ਦੱਸਾਂ ਮੈਂ। ਕੰਮ ਕਰਨ ਲਈ ਟੁੱਟ ਟੁੱਟ ਕੇ ਰਾਮਾ ਮਰੇ, ਤੇ ਜਦੋਂ ਪੈਸਿਆਂ ਦੀ ਗੱਲ ਹੋਵੇ, ਬੀਬੀ ਤੋਂ ਲੈ ਲਓ ਤਾਂ ਬੀਬੀ ਅੱਗੋਂ ਪਿਸਤੌਲ ਕੱਢ ਲੈਂਦੀ ਹੈ। ਸਰਦਾਰ ਜੀ, ਹੁਣ ਮੜਕ ਨਹੀਂ ਰਹੀ ਤੁਹਾਡੀ, ਤੁਹਾਨੂੰ ਦੱਸਾਂ। ਨਾਂ ਹੈਗਾ ਮੇਜਰ ਤੇ ਕੰਮ ਹੌਲਦਾਰਾਂ ਵਾਲੇ ਬਣੀ। ਤੇ ਤੁਸੀਂ ਸਰਦਾਰ ਜੀ ਚੂੜੀਆਂ ਪਾ ਲਓ, ਚੂੜੀਆਂ, ਤੁਹਾਨੂੰ ਦੱਸਾਂ ਮੈਂ।
ਲੱਗਾ ਰਹਿ, ਲੱਗਾ ਰਹਿ, ਕੀ ਪਤਾ ਤੇਰੇ ਕਹੇ ਤੇ ਮਾੜੀ ਮੋਟੀ ਸ਼ਰਮ ਆ ਜਾਏ।
ਹਾਂ, ਇਹ ਕੰਮ ਛੱਡ ਕੇ ਨਾ ਤੁਸੀਂ ਕਿਤੇ ਦਿਹਾੜੀ ਲੱਗੋ, ਤੁਹਾਨੂੰ ਦੱਸਾਂ। ਸਰਦਾਰਾਂ ਵਾਲੀ ਕੋਈ ਗੱਲਬਾਤ ਰਹੀ ਨਹੀਂ, ਤੁਹਾਨੂੰ ਦੱਸਾਂ ਮੈਂ। ਤੁਹਾਨੂੰ ਪਤਾ ਲੱਗਾ ਕਿਸੇ ਗਰੀਬ ਬੰਦੇ ਦਾ ਕਿੱਦਾਂ ਪੈਸੇ ਮਾਰੀਦੇ ਆ। ਐ ਝਾਕੀ ਕੀ ਜਾਣਾ, ਚੱਲ ਹੁਣ।
ਚਲ ਬਸ ਕਰ। ਕਹਿ ਦੋ ਯਾਰ। ਆ ਵੇਖ ਲੋ, ਹੈਗਾ ਜੇ ਮੌਕਾ ਪਿਓ ਦਾ ਦਰਜਾ ਹਾਸਲ ਕਰਨ ਵਾਲਾ, ਵੇਖ ਲੋ।
ਚੁੱਲ੍ਹੇ 'ਚ ਦੇ ਦੂੰ ਤੇਰੇ ਬਾਜੇ ਨੂੰ, ਲੱਗਦਾ ਬਾਜੇ ਦਾ ਸਿਰ 'ਚ ਮਾਰਨਾ ਹੈ।
ਇਹ ਵਾਜਾ ਗਲ 'ਚ ਪਾ ਕੇ ਮੰਗਣ ਜਾਇਆ ਕਰੂ, ਮੁਥਾਜ ਪਿਓ ਦਾ ਪੁੱਤਰ।
ਇਹਦੇ ਉੱਥੇ ਵੀ ਛਿੱਤਰ ਪੈਣੇ ਨੇ। ਹਰ ਸਾਲ ਪੈਰੀਂ ਪੈਣ 'ਚ ਤਾਂ ਇਹ ਫਸਟ ਆਉਂਦਾ।
ਜਵਾਕਾਂ ਦੀ ਫੀਸ ਨਹੀਂ ਭਰਨੀ। ਲੈ, ਮੈਂ ਸਾਂਭਦੀ ਇਹਨਾਂ ਪੈਸਿਆਂ ਨੂੰ। ਇਹਨਾਂ ਕੰਜਰਾਂ ਦਾ ਤਾਂ ਕੋਈ ਅਤਾ ਪਤਾ ਨਹੀਂ।
ਓਏ, ਮੈਨੂੰ ਪੈਸਿਆਂ ਦਾ ਘਾਟਾ? ਪੈਸਿਆਂ ਦੇ ਤਾਂ ਢੇਰ ਲਾ ਦੂੰ ਢੇਰ, ਦੇਖੀਂ ਸਹੀ।
ਚੜ੍ਹਦੇ ਦੀ ਪੁੜੀ ਤੈਨੂੰ ਕੋਈ ਉਧਾਰ ਨਹੀਂ ਦਿੰਦਾ।
ਕੋਈ ਪਿੰਡ 'ਚ ਇਹੋ ਜਿਹਾ ਬੰਦਾ ਨਹੀਂ ਜਿਹਤੋਂ ਤੈਂ ਲਾਹ ਪਾ ਨਾ ਕਰਾਈ ਹੋਵੇ।
ਦੁਨੀਆ ਦਾ ਸਭ ਤੋਂ ਵੱਧ ਬੇਸ਼ਰਮ ਬੰਦਾ ਏ।
ਕੋਈ ਨਾ ਸਾਲਿਓ, ਤੁਹਾਨੂੰ ਕੁਝ ਬਣ ਕੇ ਦਿਖਾਊਂ, ਬਣ ਕੇ।
ਤੂੰ ਤਾਂ ਮਸਾਂ ਪਿਓ ਬਣਿਆ।
ਸਾਰੀ ਦੁਨੀਆ ਸੁਧਰ ਜੂ, ਪਰ ਇਹ ਬੰਦਾ ਨਹੀਂ ਬਣਦਾ।
ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ? ਭੈਣ ਦੇਣੇ ਦਾ ਕਿੰਨਾ ਲੰਡੂ ਬੰਦਾ, ਐਡੀ ਉਮਰ ਹੋ ਗਈ, ਮੈਂ ਨਹੀਂ ਕਦੇ ਇੰਨਾ ਬੇਅਕਲ ਬੰਦਾ ਦੇਖਿਆ।
ਵੇ ਦਿਓਰਾ।
ਹਾਂਜੀ ਭਾਬੀ।
ਆਹ ਖਲਾਰਾ ਪਾ ਕੇ ਚੱਲ ਜਾਣਾ ਐ, ਸਾਂਭਣਾ ਕਿੰਨੇ ਹੁੰਦਾ ਐ?
ਓ ਭਾਬੀ।
ਹੁਣ ਭਾਬੀ ਭਾਬੀ ਕਰਦਾ, ਮੁੜ ਕੇ ਤੇਰਾ ਵਿਆਹ ਹੋ ਗਿਆ ਨਾ ਤਾਂ ਪੁੱਛਣਾ ਤੱਕ ਵੀ ਨਹੀਂ ਹੈਗਾ।
ਨਹੀਂ ਭਾਬੀ, ਏਦਾਂ ਥੋੜਾ ਹੁੰਦਾ ਵਾ।
ਵੇ ਗੱਲ ਸੁਣ।
ਹਾਂਜੀ।
ਆ ਜਿਹੜੀ ਕੁੜੀ ਨੂੰ ਤੂੰ ਰੋਜ਼ ਵੇਹਨਾ ਆ ਕੋਠੇ ਚੜ੍ਹ ਚੜ੍ਹ ਕੇ, ਤੇਰੀ ਗੱਲਬਾਤ ਤੇਰੇ ਨਾਲ ਕੋਈ?
ਕੌਣ?
ਹੈਂ?
ਉਹ ਨਹੀਂ ਭਾਬੀ, ਨਹੀਂ, ਨਹੀਂ।
ਦੱਸ ਖਾਂ।
ਉਹ ਨਹੀਂ ਭਾਬੀ।
ਲੈ, ਭਾਬੀਆਂ ਨਾਲ ਵੀ ਕੋਈ ਗੱਲ ਲੁਕੋਈ ਦੀ ਹੁੰਦੀ ਐ? ਬੇਵਕੂਫਾ।
ਭਾਬੀ, ਤੁਸੀਂ ਦੱਸ ਦੇਣਾ ਵਾ।
ਨਹੀਂ ਦੱਸਦੀ ਕਿਸੇ ਨੂੰ।
ਭਾਬੀ, 3-4 ਸਾਲ ਤੋਂ ਉਹਨੂੰ ਮੈਂ ਪਸੰਦ ਕਰਦਾ, ਬੜਾ ਹੀ ਪਸੰਦ ਕਰਦਾ ਆ।
ਤੈਨੂੰ ਵੀ ਪਸੰਦ ਕਰਦੀ ਐ?
ਆਹੋ ਭਾਬੀ, ਕਰ ਹਾਂ ਹਿੱਸੇ ਦੀ ਗੱਲ ਕੋਈ।
ਚੱਲ ਠੀਕ ਐ, ਦੱਸ ਦੇ ਤੇਰੇ ਭਰਾ ਨੂੰ ਅੱਜ।
ਓ ਭਾਬੀ।
ਜਿਹੜਾ ਤੂੰ ਆਸ਼ਕੀਆਂ ਮਾਰਦਾ ਕੋਠੇ ਚੜ੍ਹ ਚੜ੍ਹ ਕੇ।
ਭਾਬੀ, ਤੂੰ ਨਹੀਂ ਕਿਹਾ ਸੀ, ਮੈਂ ਕਿਸੇ ਨੂੰ ਨਹੀਂ ਦੱਸਾਂਗੀ।
ਮੰਮੀ ਕਹਿੰਦੀ ਸੀ, ਮੇਰਾ ਵੱਡਾ ਮੁੰਡਾ ਤੇ ਹੈਗਾ ਬੇਕਾਰ ਤੇ ਛੋਟਾ ਹੀ ਮੁੰਡਾ ਬੜਾ ਚੰਗਾ। ਦੱਸਦੀ ਤੇਰੀਆਂ ਕਰਤੂਤਾਂ ਸਾਰੀਆਂ।
ਓ ਭਾਬੀ, ਨਾ ਦੱਸੀਂ।
ਕਿਉਂ, ਕਿਹੜੀ ਗੱਲੋਂ ਨਾ ਦੱਸਾਂ? ਤੂੰ ਮੁੰਦਰੀ ਪਵਾਣੀ ਮੈਨੂੰ ਮਿਲਣੀ ਵਿੱਚ ਆਪਣੇ ਵਿਆਹ ਤੇ?
ਪਵਾ ਦਾਂਗਾ ਮੁੰਦਰੀ ਮੈਂ।
ਪਵਾ ਦੇਂਗਾ?
ਆਹੋ।
ਚੈਨ, ਚੈਨ ਵੀ?
ਚੈਨ ਹੀ ਪਾ ਦਾਂਗਾ, ਚੈਨ ਹੀ ਪਵਾ ਦਾਂਗਾ।
ਫੇਰ ਲੁਕੋ ਸਕਦੀ ਆਂ, ਤੇਰੇ ਰਿਸ਼ਤੇ ਦੀ ਵੀ ਗੱਲ ਬਣਾ ਸਕਦੀ ਮੈਂ।
ਠੀਕ ਆ ਭਾਬੀ, ਪੱਕਾ ਨਾ?
ਸੱਚੀ ਕਹਿਣ ਡਈ ਆਂ, ਮਰ ਜਾਣਿਆ।
ਇਹਦਾ ਫੋਨ ਕਿੱਥੋਂ ਆ ਗਿਆ? ਹੈਲੋ। ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਐ ਭਾਬੀ, ਨਿਆਣਿਆਂ ਨੂੰ ਛੁੱਟੀਆਂ ਪੈ ਗਈਆਂ ਵਾ।
ਛੁੱਟੀਆਂ ਪੈ ਗਈਆਂ ਵਾ? ਅੱਛਾ, ਚਲੋ ਵਧੀਆ ਹੋ ਗਿਆ ਕਿ।
1 ਜੂਨ ਨੂੰ ਨਹੀਂ ਪੈਂਦੀਆਂ ਹੁੰਦੀਆਂ ਛੁੱਟੀਆਂ ਤੇ।
ਅੱਛਾ, ਕਿੰਨੇ ਕੀਤਾ ਐਲਾਨ?
ਸਰਕਾਰ ਨੇ ਕੀਤਾ ਐ ਕਿ ਭਾਬੀ।
ਕਿਆ ਸਰਕਾਰ ਕਾ। ਨਹੀਂ, ਨਹੀਂ, ਚਲੋ ਚੰਗੀ ਗੱਲ ਐ ਕਿ ਗਰਮੀ ਬੜੀ ਐ, ਛੁੱਟੀਆਂ ਹੋਣੀਆਂ ਚਾਹੀਦੀਆਂ ਹੈਗੀਆਂ। ਆਹੋ।
ਆਹੋ ਭਾਬੀ, ਆਉਣ ਲੱਗੀ ਆ।
ਹੈਂ? ਆਉਣਾ ਐ? ਆਹੋ, ਆਹੋ। ਆ ਗਰਮੀ ਤੇ ਬਹੁਤ ਆ। ਇੱਥੇ ਵੀ ਗਰਮੀ ਆ ਕਿ ਇੱਥੇ ਕਿਹੜਾ ਸ਼ਿਮਲਾ ਵਾ? ਆਹੋ। ਠੀਕ ਐ, ਆ ਜਾਓ ਫਿਰ ਕੇ। ਨਹੀਂ ਤੇ ਮੈਂ ਆਹਨੀ ਹਾਂ, ਅੱਜ ਹਵਾ ਬੜੀ ਵਗਣ ਡਈ ਐ ਤੇ ਉਡੀਕ ਹੀ ਲਓ, ਕੀ ਪਤਾ ਛੁੱਟੀਆਂ ਕੈਂਸਲ ਹੋਈ ਜਾਣ। ਨਹੀਂ ਹੁੰਦੀਆਂ? ਅੱਛਾ, ਸਰਕਾਰ ਨੇ ਕੀਤੀਆਂ ਵਾ ਛੁੱਟੀਆਂ। ਚਲੋ ਆ ਜਾਓ ਫਿਰ। ਤੇ ਭਿੰਡੀ ਦੇ ਪਾਪਾ, ਐਤਕੀ ਨਹੀਂ ਪਾਉਣੀ ਵੋਟ ਅਸੀਂ ਸਰਕਾਰ ਨੂੰ। ਲੈ ਲੈਣ ਬੱਚਿਆਂ ਕੋਲੋਂ ਹੀ ਵੋਟਾਂ। ਛੁੱਟੀਆਂ ਪਾ ਕੇ ਰੱਖਤੀਆਂ ਵਾ। ਆਏ ਮੰਮੀ, ਸਾਂਭੋ ਨਿਆਣੇ ਹੁਣ। ਟੈਂਪਰੇਚਰ 46 ਡਿਗਰੀ ਹੋਇਆ ਪਿਆ ਤੇ ਮੈਂ ਦਿਹਾੜੀ ਦਾ ਤੀਜਾ ਕੱਪ ਚਾਹ ਦਾ ਪੀਣ ਡਈ ਆ, ਕਿਉਂਕਿ ਗਰਮੀ ਹੋਵੇ ਚਾਹੇ ਸਰਦੀ, ਚਾਹ ਬਿਨਾਂ ਤੇ ਮੈਂ 1 ਮਿੰਟ ਵੀ ਨਹੀਂ ਜਰਦੀ। ਸਿੱਧੀ ਗੱਲ ਆ ਨਾ, ਉਹ ਬੰਦਾ ਹੀ ਕਾਹਦਾ ਜਿਹੜਾ ਗਰਮੀਆਂ ਆਉਣ ਤੇ ਚਾਹ ਪੀਣੀ ਛੱਡ ਦੇਵੇ। ਆ ਸਰਦੀਆਂ 'ਚ ਬਣ ਜਾਂਦੇ ਆ ਟੀ ਲਵਰ ਤੇ ਗਰਮੀਆਂ 'ਚ ਚਾਹ ਪੀਣੀ ਛੱਡ ਦਿੰਦੇ ਆ। ਨਾ ਜਿਹੜਾ ਚਾਹ ਦਾ ਸਕਣਾ ਹੋਇਆ, ਉਹ ਤੁਹਾਡਾ ਸਕਾ ਕੀ ਹੋਊਗਾ, ਹੈਂ? ਮੈਂ ਤੇ ਚਾਹ ਦੀ ਐਡੀ ਸ਼ੌਕੀਨ ਆ ਵੀ ਪਰਸੋਂ ਮੈਂ ਆਪਣਾ ਬਲੱਡ ਗਰੁੱਪ ਚੈੱਕ ਕਰਾਇਆ, ਟੀ ਪੋਜ਼ਿਟਿਵ ਨਿਕਲਿਆ। ਤੇ ਮੇਰੇ ਜਨਮ ਦਿਨ ਤੇ ਮੇਰੇ ਘਰ ਵਾਲੇ ਨੇ ਮੈਨੂੰ ਗਿਫਟ ਪਤਾ ਕੀ ਦਿੱਤਾ? ਚਾਹ ਪੱਤੀ, ਲਿੰਕਨ ਟੀ, ਕਿਉਂਕਿ ਇਹ ਚਾਹ ਪੱਤੀ ਮੇਰੀ ਬੜੀ ਫੇਵਰੇਟ ਆ। ਇਹਦੇ ਚ ਲਾਚੀਆਂ, ਲੌਂਗ, ਮੈਂ ਕਿਹਾ ਜੀ ਬਲੈਕ ਪੈਪਰ ਤੇ ਜਿੰਜਰ, ਸਾਰਾ ਕੁਝ ਵਿੱਚ ਹੀ ਆ। ਐਡੀ ਸਵਾਦ ਚਾਹ ਬਣਦੀ ਨਾ, ਚਾਹ ਪੀਣ ਦਾ ਮਜ਼ਾ ਹੀ ਆ ਜਾਂਦਾ ਵਾ। ਹੋਰ ਇੱਕ ਚਾਹ ਲਵਰ ਨੂੰ ਕੀ ਚਾਹੀਦਾ ਵਾ? ਸਵਾਦ ਜਿਹੀ ਚਾਹ ਪੱਤੀ ਦੇ ਨਾਲ ਬਣੀ ਹੋਈ ਸਵਾਦ ਜਿਹੀ ਚਾਹ। ਤੁਸੀਂ ਵੀ ਮੰਗਾਓ ਲਿੰਕਨ ਟੀ ਤੇ ਬਣਾਓ ਆਪਣੇ ਵਾਸਤੇ ਚਾਹ।
ਹਾਂਜੀ ਮੈਡਮ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਵਾਰ ਵੋਟ ਕਿਹਨੂੰ ਪਾਓਗੇ? ਤੁਸੀਂ ਵੋਟ ਪਾਉਣ ਜਾ ਰਹੇ ਹੋ?
ਪਤਾ ਨਹੀਂ, ਜੇ ਸ਼ੂਗਰ ਠੀਕ ਹੋਈ ਤੇ ਪਾਉਂਗੀ, ਨਹੀਂ ਤੇ ਫਿਰ ਰਹਿਣ ਦਾਂਗੇ ਕਿ।
ਮਤਲਬ ਤੁਹਾਡੇ ਹਿਸਾਬ ਨਾਲ ਇਸ ਵਾਰ ਇਲੈਕਸ਼ਨ 'ਚ ਕੌਣ ਜਿੱਤੇਗਾ ਜੀ?
ਜਿਹਨੂੰ ਜ਼ਿਆਦਾ ਵੋਟਾਂ ਪੈਣਗੀਆਂ, ਉਹ ਜਿੱਤੂਗਾ।
ਜ਼ਿਆਦਾ ਵੋਟਾਂ ਕਿਹਨੂੰ ਪੈਣਗੀਆਂ ਜੀ?
ਜਿਹਨੂੰ ਜ਼ਿਆਦਾ ਵੋਟਾਂ ਲੋਕੀ ਪਾਉਣਗੇ ਉਹ।
ਮਤਲਬ ਲੋਕੀ ਕਿਹਨੂੰ ਜ਼ਿਆਦਾ ਵੋਟਾਂ ਪਾਉਣਗੇ ਜੀ?
ਹੋਏ ਦੱਸ, ਇਹ ਤੇ ਲੋਕਾਂ ਨੂੰ ਪਤਾ ਹੋਵੇ ਕਿਹਨੂੰ ਜ਼ਿਆਦਾ ਵੋਟਾਂ ਪਾਉਣਗੀਆਂ, ਮੈਨੂੰ ਕੀ ਪਤਾ।
ਇਹ ਕੀ ਦੇਖਦੇ ਹੋ ਕਿ ਮਤਲਬ ਦੇਸ਼ ਵਿੱਚ ਕਿਹੜੇ ਕਿਹੜੇ ਸੁਧਾਰ ਹੋਰ ਹੋਣੇ ਚਾਹੀਦੇ ਆ?
ਹੈ ਹੁਣ ਪਹਿਲਾ ਸੁਧਾਰ ਤੇ ਇਹ ਵੇਖੋ ਵੀ ਆ ਵੋਟਾਂ ਪਾਉਣ ਵਾਲੇ ਆ ਆਪਣਾ ਬੰਦਿਆਂ ਨੂੰ ਸ਼ਰਾਬ ਵੰਡ ਜਾਂਦੇ ਆ, ਹੈ ਤੇ ਜਨਾਨੀਆਂ ਬਾਰੇ ਕੌਣ ਸੋਚਦਾ ਵਾ? ਜਨਾਨੀਆਂ ਨੂੰ ਵੀ ਤਾਂ ਸੂਟ ਵੰਡ ਕੇ ਜਾਣੇ ਚਾਹੀਦੇ ਆ ਕਿ ਨਹੀਂ? ਉਹ ਇਸ ਕਰਕੇ ਮੈਂ ਤੇ ਵੋਟ ਨਹੀਂ ਪਾਉਣੀ ਯਾਰ। ਕੀ ਆਪਾਂ ਭਗਤ ਸਿੰਘ ਮਾਨ ਨੂੰ ਚਾਹੀਦਾ ਵਾ ਵੀ ਜਨਾਨੀਆਂ ਬਾਰੇ ਵੀ ਕੁਛ ਸੋਚੇ।
ਉਹਨਾਂ 600 ਯੂਨਿਟ ਫ੍ਰੀ ਕੀਤੇ ਆ ਜੀ।
ਹਾਏ ਹਾਏ, 600 ਯੂਨਿਟ ਦੀ ਗੱਲ ਤੇ ਪੁੱਤ ਨਾ ਹੀ ਕਰ ਤੇ ਚੰਗਾ ਰਹੇਗਾ। ਮੈਂ ਤੈਨੂੰ ਦੱਸਾਂ, ਸਾਡੇ ਸਾਰੇ ਟੱਬਰ ਦਾ ਨਾ ਲੱਕ ਆਕੜ ਜਾਂਦਾ ਮੀਟਰ ਅੱਗੇ ਖਲੋ ਕੇ। ਤੈਨੂੰ ਪਤਾ ਗਰਮੀ ਆ, ਕੂਲਰ ਕਾਲਰ ਚਲਾਈਦਾ ਹੁਣ ਹੈ, ਤੇ 600 ਯੂਨਿਟ ਦਾ ਡਰ ਤੇ ਐ ਤਲਵਾਰ ਲਟਕੀ ਰਹਿੰਦੀ ਆ, ਹਾਏ ਹੁਣ ਬਿੱਲ ਆ ਗਿਆ ਈ, ਹਾਏ ਹੁਣ ਬਿੱਲ ਆ ਗਿਆ ਈ ਹੈ। ਤੇ ਆਪਣਾ ਕੱਲ ਦਾ ਅਸੀਂ ਕੂਲਰ ਬੰਦ ਕੀਤਾ ਤੇ ਸਾਰਾ ਟੱਬਰ ਮਿੰਟ ਪਿੱਛੇ ਜਾ ਕੇ ਮੀਟਰ ਅੱਗੇ ਖਲੋ ਕੇ, 600 ਯੂਨਿਟ ਹੋਏ ਤੇ ਨਹੀਂ, 600 ਯੂਨਿਟ ਹੋਏ ਤੇ ਨਹੀਂ। ਬਸ ਆਹ ਹਾਲ ਹੋਇਆ ਪਿਆ ਸਾਡੇ ਸਾਰੇ ਟੱਬਰ ਦਾ।
ਮਤਲਬ ਤੁਸੀਂ ਵੋਟ ਪਾਉਣ ਨਹੀਂ ਜਾ ਰਹੇ?
ਨਹੀਂ ਨਹੀਂ, ਜਾਊਂਗੀ, ਐ ਤੇ ਕੋਈ ਗੱਲ ਨਹੀਂ, ਵੋਟ ਪਾਉਣ ਕਿਉਂ ਨਹੀਂ ਜਾਣਾ? ਜਾਊਂਗੀ ਉੱਥੇ ਆਪਣਾ ਕੀ ਉਹਨੂੰ ਕਹਿੰਦੇ ਆ, ਵੋਟ ਪਾਉਣ ਜਾਣਾ ਜ਼ਰੂਰੀ ਆ, ਸਾਰਿਆਂ ਨੂੰ ਵੋਟ ਪਾਉਣੀ ਚਾਹੀਦੀ ਆ। ਨੀਲੀ ਜਿਹੀ ਸ਼ਾਹੀ ਲਾ ਕੇ ਦਿੰਦੇ ਹਨਾ ਉਹ ਤੋਂ ਬਾਅਦ।
ਆਰਡਰ ਹੈ ਜੀ।
ਆਰਡਰ ਹੈ? ਕਿੱਥੋਂ?
ਜ਼ੋਮੈਟੋ ਤੋਂ ਜੀ।
ਜ਼ੋਮੈਟੋ ਤੋਂ ਕੀ ਮੰਗਾਇਆ ਵਾ?
Veggie roll.
Veggie roll ਉਹ ਕੀ ਹੁੰਦਾ?
ਉਹ ਮੈਮ ਸਬਜ਼ੀਆਂ ਵਾਲਾ ਰੋਲ ਹੁੰਦਾ।
ਹੈ ਰੋਟੀ ਚ ਲਵੇਟ ਕੇ ਸਬਜ਼ੀਆਂ ਇਹਨਾਂ ਨੂੰ ਬਾਹਰੋਂ ਜਿਹੜਾ ਮਰਜ਼ੀ ਜੋ ਮਰਜ਼ੀ ਗੰਦ ਪਿੱਲ ਖਵਾਈ ਜਾਵੇ। ਜਿਹੜੀਆਂ ਘਰੇ ਮੈਂ ਤੋਰੀਆਂ ਬਣਾਈਆਂ, ਉਹ ਨਹੀਂ ਇਹਨਾਂ ਦੇ ਨੱਕ ਤੇ ਚੜ੍ਹਦੀਆਂ ਹੈ। ਇੰਨੀ ਮਿਹਨਤ ਲਾ ਕੇ, ਇੰਨੀ ਗਰਮੀ ਚ ਖਲੋ ਕੇ ਮੈਂ ਸਬਜ਼ੀ ਬਣਾਉਣੀ ਆ। ਕੱਲ ਮੈਂ ਟੀਂਡੇ ਤਰੇ, ਸਾਰਾ ਟੱਬਰ ਹੈ, ਮੰਮਾ ਟੀਂਡੇ ਕਿੱਦਾਂ ਖਾਵਾਂਗੇ ਟੀਂਡੇ? ਮੂੰਹ ਨਾਲ ਖਾਣੇ, ਹੋਰ ਕਿੱਦਾਂ ਖਾਣੇ ਹੈ? ਹੁਣ ਆ ਵੀ ਤੇ ਇਹਨਾਂ ਲੰਘ ਹੀ ਜਾਣਾ ਵੈਜੀ ਰੋਲ। ਬਾਹਰ ਜਾਂਦੇ ਹੀ ਉਹ ਮੈਦੇ ਚ ਲਵੇਟ ਲਵੇਟ ਕੇ ਕਿੰਨੀਆਂ ਬੜੀਆਂ ਸਬਜ਼ੀਆਂ ਬਾਲ ਬਾਲ ਕੇ ਇਹਨਾਂ ਨੂੰ ਖਵਾਉਂਦੇ ਰਹਿੰਦੇ ਸੀ। ਉਹ ਕੀ ਆਂਦੇ ਉਹਨਾਂ ਨੂੰ ਆ ਮੋਮਜ ਮੋਮੋਜ, ਉਹ ਇਹਨਾਂ ਕੋਲੋਂ ਖਾਧੇ ਜਾਂਦੇ। ਮਾਂ ਦੇ ਹੱਥਾਂ ਦੀਆਂ ਸਬਜ਼ੀਆਂ ਨਹੀਂ ਇਹਨਾਂ ਨੂੰ ਲੰਘਦੀਆਂ ਹੈ। ਇੰਨੀ ਮਿਹਨਤ ਲਾ ਕੇ ਪੁੱਤ ਮੈਂ ਕਰੇਲੇ, ਭਿੰਡੀਆਂ, ਤੋਰੀਆਂ, ਟੀਂਡੇ ਬਣਾਉਂਦੀ ਹੂੰ, ਉਹ ਖਾਣ ਲੱਗੇ ਛੱਤੀ ਨੱਕ ਬੁੱਲ ਵੱਟਦੇ ਈ। ਤੇ ਆਹ ਜਿਹੜੀਆਂ ਬਾਹਰੋਂ ਵੈਜੀਜ਼ ਰੋਲ ਮੰਗਾਉਂਦੇ ਰਹਿੰਦੇ, ਉਹ ਖਾਂਦੇ ਰਹਿੰਦੇ। ਇਹਨਾਂ ਘਰ ਵਾਲੀਆਂ ਵੈਜੀਜ਼ ਮਾੜੀਆਂ? ਤੂੰ ਦੱਸ, ਤੂੰ ਸਿਆਣਾ ਪਿਆਣਾ ਹੈ, ਤੂੰ ਇੰਨੀ ਧੁੱਪ 'ਚ ਤੈਨੂੰ ਪਰੇਸ਼ਾਨ ਕਰਨ ਡਏ ਆ ਹੈ। ਤੂੰ ਹੈ ਵੈਜੀ ਰੋਲ ਇਹਨਾਂ ਨੂੰ ਲੰਘਦੇ, ਮਾਂ ਦੇ ਹੱਥਾਂ ਦੇ ਰੋਲ ਨਹੀਂ ਇਹਨਾਂ ਨੂੰ ਲੰਘਦੇ। ਕਿੰਨੇ ਦਾ ਵਾ? ਹਾਏ ਮੈਂ ਮਰ ਗਈ, 250 ਦਾ ਆ ਇੱਕ ਰੋਟੀ 'ਚ ਸਬਜ਼ੀਆਂ ਜਿਹੀਆਂ ਲਵੇਟ ਕੇ ਤੇ 250 ਦੀਆਂ। ਦੱਸ ਆ ਪਿਓ ਇਹਨਾਂ ਦਾ ਬੈਂਕ ਲੁੱਟ ਲੁੱਟ ਕੇ ਲਿਆਉਣ ਡਿਆ ਵਾ ਹੈ। ਉੱਤੋਂ ਜਿਹੜੀਆਂ ਮੈਂ ਰੋਟੀਆਂ ਪਕਾਈਆਂ ਉਹ ਖਰਾਬ ਹੋਣੀਆਂ ਵਾ। ਦੇਨੀ ਆ ਲਿਆ ਕੇ ਹੁਣ ਮਾਰਦੀ ਆਵਾਜ਼ ਇਹਨੂੰ।
ਉਹ ਆ ਕਿਹੜੀ ਘੱਟ ਆ? ਕੀ ਕਹਿ ਕੇ ਭੱਜੀ ਹਾਂ 2 ਮਿੰਟ ਪਹਿਲਾਂ? ਇਹ ਤੁਹਾਡੀ ਮਾਂ ਨੇ ਤੁਹਾਨੂੰ ਅਕਲ ਨਹੀਂ ਸਿਖਾਈ? ਕੀ ਕਮੀ ਆ ਸਾਡੀ ਪਰਵਰਿਸ਼ 'ਚ? ਹੱਸੂ ਹੱਸੂ ਕਰਦੇ ਸਾਡੇ ਚਿਹਰੇ ਆ। ਇਹਨੂੰ ਕੋਈ ਪੁੱਛੇ ਕਿੰਨੀ ਕੁ ਅਕਲ ਦੇਤੀ ਇਹਨੇ ਆਪਦੇ ਪੁੱਤ ਨੂੰ? ਦਵਾਨੀ ਦਾ ਤੂੰ ਬੰਦਾ ਨਹੀਂ, ਪੈਰ ਪੈਰ ਤੇ ਬਦਲ ਜਾਣਾ।
ਖਬਰਦਾਰ ਜੇ ਮੇਰੇ ਮੁੰਡੇ ਨੂੰ ਦਵਾਨੀ ਦਾ ਕਿਹਾ ਹੈ। ਹਾਲੇ ਤਾਂ ਮੈਂ ਤੁਹਾਡੀ ਲਿਹਾਜ਼ ਕਰਦੀ ਆ, ਜੇ ਮੈਂ ਆਪਦੀ ਆਈ ਤੇ ਆ ਗਈ ਨਾ, ਤੁਹਾਡੀਆਂ ਗੁੱਤਨੀਆਂ ਘੁਮਾ ਦੂੰਗੀ ਮੈਂ।
ਓ ਬਹਿ ਜਾ, ਟਿਕ ਜਾ, ਟਿਕ ਜਾ, ਆਈ ਵੱਡੀ ਗੁੱਤਾਂ ਘੁਮਾਉਣ ਵਾਲੀ। ਮੈਂ ਪੈਰੀਂ ਹੱਥ ਲਾ ਕੇ ਚੱਕ ਵੀ ਲੈਣੀ ਓ।
ਯਾਰ, ਬਾਹਰ ਨਾ ਪ੍ਰਾਹੁਣੇ ਆਏ ਆ, 2 ਮਿੰਟ ਚਾਹ ਬਣਾ ਦੇ, ਮੰਮੀ ਕੋਲੋਂ ਚਾਹ ਨਹੀਂ ਬਣਨੀ ਯਾਰ।
ਮੰਮੀ ਕੋਲੋਂ ਚਾਹ ਨਹੀਂ ਬਣਨੀ? ਪੂਰੇ ਜਹਾਨ ਦੀਆਂ ਗੱਲਾਂ ਮੰਮੀ ਕੋਲੋਂ ਬਣ ਜਾਂਦੀਆਂ। ਜਦੋਂ ਵਿਆਹ ਕਰਨਾ ਸੀ, ਉਦੋਂ ਤੇ ਕਿਹਾ ਸੀ ਇਹ ਕੁੜੀ ਨੂੰ ਅਸੀਂ ਫੁੱਲਾਂ ਵਾਂਗੂ ਰੱਖਾਂਗੇ। ਹੁਣ ਸਾਰਾ ਦਿਨ ਮੈਨੂੰ ਕੰਡਿਆਂ ਵਾਂਗੂ ਚੁੱਭਦੇ ਰਹਿੰਦੇ ਆ।
ਓ ਯਾਰ, ਗੁੱਸਾ ਨਾ ਮੰਨ ਪਲੀਜ਼, ਆਇਆ ਯਾਰ, ਕੁਛ ਨਹੀਂ ਹੁੰਦਾ।
ਕਿਉਂ ਨਾ ਗੁੱਸਾ ਮੰਨਾਂ ਯਾਰ? ਆ ਹੁਣੇ ਚਾਹ ਬਣਾਈ ਆ, ਤੁਹਾਡੀ ਭੂਆ ਆਈ ਸੀ, ਹੈਂ, ਚਾਹ ਬਣਾਈ, ਸਪਰਿੰਗ ਰੋਲ ਲਿਆਂਦੇ, ਮੈਂ ਸੋਚਿਆ ਚਲੋ ਮੈਂ ਵੀ ਖਾ ਲਾਂਗੀ। ਆ ਮਿਲਿਆ ਈ। ਆ ਇੱਕ ਸਪਰਿੰਗ ਰੋਲ ਖਾਣਾ?
ਯਾਰ, ਵੱਡੇ ਪਰਿਵਾਰ 'ਚ ਤੈਨੂੰ ਪਤਾ ਇਦਾਂ ਹੀ ਸਭ ਕੁਝ ਹੁੰਦਾ ਯਾਰ।
ਵੱਡੇ ਪਰਿਵਾਰ 'ਚ ਕਿਸੇ ਦੀ ਖੁਸ਼ੀ ਨਹੀਂ ਦੇਖੀ ਜਾਂਦੀ। ਦਿਨ ਵਿੱਚ ਇੱਕ ਵਾਰ ਜੇ ਮੈਂ ਪੇਕੇ ਗੱਲ ਕਰ ਲਾਂ ਨਾ, ਤੁਹਾਨੂੰ ਤੇ ਤੁਹਾਡੀ ਮੰਮੀ ਨੂੰ ਪਤਾ ਨਹੀਂ ਕੀ ਪੀੜ ਪੈਣ ਲੱਗ ਪੈਂਦੀ ਹੈ। ਆਪ ਤੂੰ ਸਾਰੀ ਦਿਹਾੜੀ ਮੰਮੀ ਮੰਮੀ ਕਰਦਾ ਰਹਿਣਾ, ਵੀ ਮੈਂ ਵੀ ਮਾਂ ਪਿਓ ਵਾਲੀ ਸੀ, ਹੈਂ? ਮੈਨੂੰ ਕਿਹੜਾ ਅਸਮਾਨ ਤੋਂ ਸੁੱਟਿਆ ਸੀ ਰੱਬ ਨੇ? ਇਹਨਾਂ ਦੀਆਂ ਚਲਾਕੀਆਂ ਮੈਂ ਚੰਗੀ ਤਰ੍ਹਾਂ ਸਮਝਦੀ ਹਾਂ। ਕਹਿਣਗੇ, ਪੁੱਤ ਤੇਰਾ ਘਰ ਆ, ਤੂੰ ਹੀ ਸਾਂਭਣਾ, ਰਸੋਈ ਤੇਰੀ ਆ, ਤੂੰ ਹੀ ਸਾਂਭਣੀ ਹੈ। ਨਹੀਂ, ਪਹਿਲਾਂ ਤੁਸੀਂ ਕਿਰਾਏਦਾਰ ਸੀ, ਹੈਂ? ਤੁਹਾਡਾ ਘਰ ਨਹੀਂ ਹੈਗਾ? ਤੁਸੀਂ ਨਹੀਂ ਕੰਮ ਕਾਰ ਕਰ ਸਕਦੇ ਕੋਈ? ਕਿ ਤੁਸੀਂ ਵਿਛਣਾ ਹੀ ਹੁੰਦਾ, ਮੰਜੇ ਤੋੜਨੇ ਹੁੰਦੇ ਤੁਸੀਂ ਸਾਰਿਆਂ ਨੇ? ਆ ਚੂੜਾ ਤੇ ਨਾਮ ਨੂੰ ਪਵਾਇਆ ਹੈ, ਮੈਨੂੰ ਤਾਂ ਲੱਗਦਾ ਹੱਥਕੜੀਆਂ ਪਵਾ ਕੇ ਲਿਆਏ ਆ ਤੁਸੀਂ। ਏਦੂੰ ਚੰਗਾ ਹੱਥਕੜੀਆਂ ਪਾ ਲੈਂਦੇ, ਬੰਦੇ ਨੂੰ ਹੌਸਲਾ ਤੇ ਹੁੰਦਾ ਆ ਭਈ ਹੱਥਕੜੀਆਂ ਆ, ਹੁਣ ਕੈਦੀ ਬਣ ਕੇ ਰਹਿਣਾ ਪੈਣਾ।
ਓਏ ਯਾਰ, ਹੌਲੀ ਬੋਲ, ਬਾਹਰ ਤੈਨੂੰ ਪਤਾ ਆਵਾਜ਼ ਆਉਂਦੀ ਹੋਣੀ ਹੈ।
ਹਾਏ, ਸਾਹ ਵੀ ਲੈਣਾ ਬੰਦ ਕਰਦਾਂ, ਬੋਲਣਾ ਬੰਦ ਕਰਦਾਂ, ਪਤਾ ਨਹੀਂ ਤੁਸੀਂ ਕੀ ਕੀ ਬੰਦ ਕਰਾਉਣਾ। ਕੀ ਵੇਖਣ ਡਏ ਮੇਰੇ ਮੂੰਹ ਵੱਲ?
ਕੁਛ ਨਹੀਂ।
ਕੁਛ ਨਹੀਂ, ਬਣਾਉਣ ਲੱਗੀ ਆ ਚਾਹ।
ਪੈਰੀਂ ਪਵਾਂ ਬਾਪੂ ਜੀ।
ਓ ਭਾਬੀ, ਭਾਬੀ ਤੂੰ ਜਿਉਣੀ ਐ? ਉਹ ਜਿਉਣੀ ਐ ਕਿ ਤੇਰੀ ਆਤਮਾ ਹੈ?
ਓ ਡਰ ਨਾ, ਜਿਉਂਦੀ ਓ ਐ ਮੈਂ।
ਤੂੰ ਤਾਂ ਮਰ ਗਈ ਤੀ।
ਤੈਨੂੰ ਕਿਹਾ ਤਾਂ ਨਾ, ਕੱਲੀ ਨਹੀਂ ਮਰਨੇ ਕੀ ਮੈਂ। ਜਦ ਮਰੂੰਗੀ ਨਾ, ਤੈਨੂੰ ਗੈਲ ਲੈ ਕੇ ਮਰੂੰ।
ਓ ਵੈਰੀ ਗੁੱਡ, ਹੁਣ ਆਊ ਨਜ਼ਾਰਾ ਭਾਬੀ, thank you.
ਸੈਲਗਮ।
ਹੈਂ? ਸੈਲਗਮ?
ਉਹ welcome ਕਹਿੰਦੀ ਐ।
ਹਾਂ ਹਾਂ, ਉਹੀ ਕਹਿਣ ਲੱਗੀ ਤੀ ਮੈਂ।
ਪਰ ਭਾਈ, ਤੇਰਾ ਤਾਂ ਐਕਸੀਡੈਂਟ ਹੋ ਗਿਆ ਸੀ।
ਹਾਂ ਬਾਪੂ ਜੀ, ਮੇਰੇ ਸਿਰ ਮਾ ਸੱਟ ਲੱਗੀ ਤੀ। ਵਿਚਾਰੇ ਜਿਉਂਦੇ ਰਹੇ ਬਿਰਧ ਆਸ਼ਰਮ ਵਾਲੇ, ਉਹਨਾਂ ਨੇ ਬਹੁਤ ਸਾਲ ਮੈਨੂੰ ਆਪਣੇ ਕੋਲ ਰੱਖਿਆ। ਅੱਛਾ। ਸੇਵਾ ਕਰੀ ਮੇਰੀ ਬਹੁਤ। ਹੁਣ ਮੇਰੀ ਯਾਦਾਸ਼ਤ ਵਾਪਸ ਆ ਗਈ।
ਇਹ ਕਾਹਨੂੰ ਆਉਣੀ ਸੀ?
ਕਿਆ ਭੌਂਕ ਰਿਹਾ?
ਕੁਛ ਨਹੀਂ।
ਨਿਆਣੇ ਕਿੱਥੇ ਮੇਰੇ? ਰੋਡੂ ਮੇਰਾ, ਮੇਰਾ ਲਾਡੀ।
ਆ ਖੜਾ ਤੇਰਾ ਰੋਡੂ।
ਹਾਂ, ਮੇਰਾ ਪੁੱਤ ਰੋਡੂ।
Please just shut up, okay? Just shut up. No, you listen to me. ਤੂੰ ਤੇ ਤੇਰੇ ਫਰੈਂਡਸ, ਤੁਸੀਂ ਮੇਰੇ ਲੈਵਲ ਦੇ ਹੋ ਹੀ ਨਹੀਂ। ਮੈਨੂੰ ਪਤਾ ਸੀ ਤੂੰ ਪੈਸਿਆਂ ਦੀ ਗੱਲ ਕਰੇਂਗਾ। Oh please God, shut up. ਨਹੀਂ ਚਾਹੀਦੀ ਮੈਨੂੰ ਮੇਰੀ ਕਾਰ। I booked my cab and I'm leaving. Now get lost. Breakup means breakup. Shut up. Don't call me back on this number. Get lost.
ਦੇਖਦਾ ਕੀ ਹੈ? ਗੱਡੀ ਤੋਰ ਲਾ।
ਜਾਣਾ ਕਿੱਥੇ ਹੈ ਜੀ?
ਘਰੇ।
ਮੇਰੇ ਬੁੜੇ ਨੇ ਨਹੀਂ ਮੰਨਣਾ।
ਐਕਸਕਿਊਜ਼ ਮੀ, ਮੇਰੇ ਘਰੇ।
ਮੈਨੂੰ ਕੀ ਪਤਾ ਤੁਹਾਡਾ ਘਰ ਕਿੱਥੇ ਹੈ ਜੀ?
ਓ ਗॉड, ਇਡੀਅਟ, ਲੋਕੇਸ਼ਨ ਆਈ ਹੋਊਗੀ ਨਾ, ਉਹ ਲਾ ਲਾ।
ਲਾ ਲਾ ਜੀ, ਪਹਿਲਾਂ ਸਮਾਨ ਨਾ ਲਾ ਲਾ। ਮੈਡਮ ਜੀ, ਤੁਹਾਡਾ ਨਾਂ ਐਲੋਵੀਰਾ ਜੀ? ਐਲੋਵੀਰਾ ਦੇ ਨਾਮ ਤੋਂ ਕੈਬ ਬੁੱਕ ਹੋਈ ਹੈ।
ਇਡੀਅਟ, ਅਵੀਰਾ ਹੈ ਉਹ, ਮੇਰਾ ਨਾਮ ਹੈ ਅਵੀਰਾ।
ਮੈਡਮ ਜੀ, ਗੀਤ ਲਾ ਲਾ ਜੀ।